ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਤੁਸੀਂ ਤੁਹਾਨੂੰ ਜਿਹੜੀਆਂ ਆਪਾਂ ਤਸਵੀਰਾਂ ਦਿਖਾ ਰਹੇ ਨੇ, ਇਹ ਨਵਾਂ ਜਿਹੜੇ ਕਿ ਵਾਇਸ ਪ੍ਰਧਾਨ ਰਵੀ ਸੋਬਤੀ, ਉਹਨਾਂ ਦਾ ਜਿਹੜਾ ਕਿ ਕਤਲ ਹੋਇਆ। ਬਲਾਚੌਰ ਤੋਂ ਜਦੋਂ ਸੁੱਜੋਵਾਲ ਨੂੰ ਸੜਕ ਮੁੜਦੀ ਆ, ਉੱਥੇ ਗੱਡੀ ਖੜੀ ਮਿਲੀ ਸੀ ਸਵੇਰੇ। ਤੁਸੀਂ ਦੇਖ ਸਕਦੇ ਹੋ ਆ ਗੱਡੀ ਦੀਆਂ ਤਸਵੀਰਾਂ ਮੈਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਬਲੈਕ ਸ਼ੀਸ਼ੇ ਹੋਏ ਹੋ। ਇਹਦੇ ਵਿੱਚ ਐਦਾਂ ਲੱਗਦਾ ਕਿ ਪੈਟਰੋਲ ਦੀ ਚੀਜ਼ ਕੋਈ ਸਿੱਟ ਕੇ ਇਹਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ। ਗੱਡੀ ਦੇ ਆਲੇ ਦੁਆਲੇ ਤੁਹਾਨੂੰ ਬਲੱਡ ਵੀ ਨਜ਼ਰ ਆ ਰਿਹਾ ਹੋਣਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਬਲਾਚੌਰ ਸਿਆਣਾ ਹਸਪੀਟਲ ਦੀਆਂ ਨੇ, ਸਰਕਾਰੀ ਹਸਪੀਟਲ ਦੀਆਂ ਨੇ। ਪੋਸਟਮਾਰਟਮ ਹੋ ਕੇ ਬਾਡੀ ਨੂੰ ਨਵਾਂਸ਼ਹਿਰ ਪਹੁੰਚਾਇਆ ਜਾਵੇਗਾ ਸੰਸਕਾਰ ਲਈ। ਸ਼ਮਸ਼ਾਨ ਘਾਟ ਪੰਡੋਰਾ ਮੁਹੱਲਾ ਚਾਰ ਵਜੇ ਇਹਨਾਂ ਦੀ ਜਿਹੜੀ ਅੰਤਿਮ ਸੰਸਕਾਰ ਕੀਤੀ ਜਾਵੇਗੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਦੇ ਵਿੱਚ? ਤੁਸੀਂ ਆਪਣਾ ਕਮੈਂਟ ਜ਼ਰੂਰ ਕਰ ਸਕਦੇ ਹੋ, ਦੱਸ ਸਕਦੇ ਹੋ ਬਈ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪੰਜਾਬ ਦੇ ਹਾਲਾਤ ਨੇ ਇਹ ਖਰਾਬ ਹੁੰਦੇ ਜਾ ਰਹੇ ਨੇ ਜਾਂ ਖਰਾਬ ਹੋ ਗਏ ਨੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੱਦਾਂ ਪੰਜਾਬ ਨੂੰ ਕਿਸ ਲੈਵਲ ਦੇ ਉੱਪਰ ਜਾਵੇਗਾ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।